ਜਦੋਂ ਯੁੱਧ ਘਮਸਾਨ ਹੁੰਦਾ, ਦੋਵੇਂ ਧਿਰਾਂ ਦਾ ਨੁਕਸਾਨ ਹੁੰਦਾ। ਜਦੋਂ ਯੁੱਧ ਘਮਸਾਨ ਹੁੰਦਾ, ਦੋਵੇਂ ਧਿਰਾਂ ਦਾ ਨੁਕਸਾਨ ਹੁੰਦਾ। ਉਦੋਂ ਹੋਰ ਉਲਝਦੀ ਟਾਹਣੀ, ਉਦੋਂ ਹੋਰ ਉਲਝਦੀ ਟਾਹਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਛੱਡ ਜੈਕਾਰਾ ਵਾਰ ਕਰੀਏ, ਸਵਾ ਲੱਖੋਂ ਕਦੇ ਨਾ ਡਰੀਏ। ਮਾਰ ਵੈਰੀ ਫਿਰ ਮਰੀਏ, ਛੱਡ ਦੁਨੀਆ ਏ ਫਾਨੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਛੱਡ ਜੈਕਾਰਾ ਵਾਰ ਕਰੀਏ, ਸਵਾ ਲੱਖੋਂ ਕਦੇ ਨਾ ਡਰੀਏ। ਮਾਰ ਵੈਰੀ ਫਿਰ ਮਰੀਏ, ਮਾਰ ਵੈਰੀ ਫਿਰ ਮਰੀਏ, ਛੱਡ ਦੁਨੀਆ ਏ ਫਾਨੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਤੀਰਾਂ ਤਲਵਾਰਾਂ ਦਾ ਡਰ ਕੋਈ ਨਾ, ਮਿਲੇ ਤੇਰੇ ਜਿਹਾ ਦਰ ਕੋਈ ਨਾ। ਤੀਰਾਂ ਤਲਵਾਰਾਂ ਦਾ ਡਰ ਕੋਈ ਨਾ, ਮਿਲੇ ਤੇਰੇ ਦਰ ਜਿਹਾ ਦਰ ਕੋਈ ਨਾ। ਮਰ ਜਾਣਾ ਜਾਣਾ ਕਰ ਕੋਈ ਨਾ, ਮਰ ਜਾਣਾ ਜਾਣਾ ਕਰ ਕੋਈ ਨਾ, ਮਨ ਹੁਕਮ ਮੌਜ ਹਰ ਮਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਦੇਖ ਸਿੰਘ ਕੱਲਾ ਕੱਲਾ ਲੜਦਾ, ਵੈਰੀ ਪਿਆ ਅੱਲਾ ਅੱਲਾ ਕਰਦਾ। ਵੇਰਾਂ ਵਾਂਗੂ ਰਹੇ ਚੜ੍ਹਦਾ, ਟੁੱਟੇ ਜਿਵੇਂ ਟਾਹਣੀ। ਦੇਖ ਸਿੰਘ ਕੱਲਾ ਕੱਲਾ ਲੜਦਾ, ਵੈਰੀ ਪਿਆ ਅੱਲਾ ਅੱਲਾ ਕਰਦਾ। ਦੇਖ ਸਿੰਘ ਕੱਲਾ ਕੱਲਾ ਲੜਦਾ, ਵੈਰੀ ਪਿਆ ਅੱਲਾ ਅੱਲਾ ਕਰਦਾ। ਵੇਰੀ ਵਾਂਗੂ ਰਹੇ ਚੜ੍ਹਦਾ, ਬੇਰਾਂ ਵਾਂਗੂ ਰਹੇ ਚੜ੍ਹਦਾ, ਜਿਵੇਂ ਟੁੱਟੇ ਟਾਹਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਪੱਟੀ ਪੋਚ ਦਿਓ, ਉਸ ਨੂੰ ਬਖਸ਼ ਨਵੀਂ ਸੋਚ ਦਿਓ।
ਗੁਰੂ ਜੀ ਫੱਟੀ ਪੋਚ ਦਿਓ, ਉਸ ਨੂੰ ਬਖਸ਼ ਨਵੀਂ ਸੋਚ ਦਿਓ। ਪੂਰੀ ਕਰ ਸਾਡੀ ਲੋਚ ਦਿਓ, ਪੂਰੀ ਕਰ ਸਾਡੀ ਲੋਚ ਦਿਓ, ਬਣ ਜੇ ਸਾਡਾ ਹਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ। ਗੁਰੂ ਜੀ ਤੁਹਾਡਾ ਸਿੱਖ ਜੀ, ਗੁਰੂ ਜੀ ਤੁਹਾਡਾ ਸਿੱਖ ਜੀ, ਵੈਰੀ ਨੂੰ ਪਿਲਾਏ ਪਾਣੀ।